ਪਿੱਛੇ ਜਿਹੇ ਜਿਵੇਂ ਤੁਹਾਨੂੰ ਕਿ ਪਤਾ ਹੈ ਕਿ Surinder sai ਬਾਬੇ ਬਾਰੇ ਇੱਕ ਵੀਡੀਓ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਸ ਵਿੱਚ ਦੱਸਿਆ ਜਾਂਦਾ ਸੀ ਕਿ ਸੁਰਿੰਦਰ ਬਾਬਾ ਸਾਰਿਆਂ ਦੇ ਵੀਜ਼ੇ ਲਵਾ ਦਿੰਦਾ ਹੈ। ਹੁਣ ਹਾਲ ਹੀ ਵਿੱਚ ਜੋਨੀ ਬਾਬੇ ਦੀ ਇੱਕ ਪੋਡਕਾਸਟ ਦੀ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਵਿੱਚ ਜੋਨੀ ਬਾਬੇ ਨੇ ਇੱਕ ਚੈਲੰਜ ਲਿਆ ਏ ਕਿ ਜੇਕਰ ਤੁਸੀਂ ਬਿਨਾਂ ਕਾਗਜ਼ਾਂ ਤੋਂ ਅਤੇ ਬਿਨਾਂ ਅੰਬੈਸੀ ਦੀ ਰਿਕੁਆਇਰਮੈਂਟ ਤੋਂ ਵੀਜ਼ਾ ਲਵਾ ਦਿੰਦੇ ਹੋ ਤਾਂ ਮੈਂ ਤੁਹਾਨੂੰ ਮੰਨ ਜਾਵਾਂਗਾ ਅਤੇ ਜੋ ਤੁਸੀਂ ਕਹੋਗੇ, ਜਿਹੜੀ ਤੁਸੀਂ ਸਜ਼ਾ ਕਹੋਗੇ, ਮੈਂ ਉਹ ਭੁਗਤਣ ਲਈ ਵੀ ਤਿਆਰ ਹਾਂ। ਅੱਜ ਕੱਲ੍ਹ ਬਿਲਕੁਲ ਫਰਾਡ ਹੋ ਰਿਹਾ ਹੈ, ਬਾਬੇ ਸਾਰੇ ਫਰਾਡ ਕਰਦੇ ਆ, ਤਾਂ ਐਵੇਂ ਵੀਜ਼ੇ ਨਹੀਂ ਲੱਗਦੇ। ਆਓ ਤੁਸੀਂ ਵੀ ਦੇਖੋ ਜੋਨੀ ਬਾਬੇ ਦੀ ਇਹ ਵੀਡੀਓ। ਜੇਕਰ ਫੁੱਲ ਪੋਡਕਾਸਟ ਦੇਖਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਵਿੱਚ ਇਸ ਦਾ ਲਿੰਕ ਹੈ, ਜਾ ਕੇ ਚੈੱਕ ਕਰ ਸਕਦੇ ਹੋ। ਧੰਨਵਾਦ।
ਜਾਂ ਤਾਂ ਐਂ ਇੱਕ ਗੱਲ ਸੁਣ ਲਓ, ਲੈ ਮੇਰੀ ਇਹ ਸਿਰ ਧਰ ਦੀ ਬਾਜੀ ਹੈ, ਬਗੈਰ ਸਪਾਂਸਰ ਤੋਂ, ਬਗੈਰ ਕਾਗਜ਼ ਪੱਤਰ ਪੂਰੇ ਕੀਤਿਆਂ ਤੋਂ ਕੋਈ ਵੀ ਪੰਜਾਬ ਦਾ ਅੱਜ ਦੇ ਸਮੇਂ ਦਾ ਬਾਬਾ ਪਖੰਡੀ ਜਾਂ ਬੇਬੇ ਕਿਸੇ ਭਗਤ ਦਾ ਵੀਜ਼ਾ ਲਵਾ ਕੇ ਦਿਖਾਵੇ ਤੇ ਮੈਂ ਜਿਹੜੀ ਸਜ਼ਾ ਕਹਿਣਗੇ ਉਸ ਖਿੜੇ ਮੱਥੇ ਪ੍ਰਵਾਨ ਕਰਨ ਨੂੰ ਤਿਆਰ ਹਾਂ।
ਹੂੰ ਹੂੰ
ਠੀਕ ਹੈ, ਬਗੈਰ ਸਪਾਂਸਰ ਤੇ ਬਗੈਰ ਕਾਗਜ਼ ਪੱਤਰ ਉਹਦੇ ਪੂਰੇ ਕੀਤਿਆਂ ਜੋ ਅੰਬੈਸੀ ਦੀ ਰਿਕੁਆਇਰਮੈਂਟ ਹੈ ਤੇ ਵੀਜ਼ਾ ਲਵਾ ਕੇ ਦਿਖਾ ਦੇਣ, ਫੇਰ ਮੰਨੂਗਾ ਵੀ ਠੀਕ ਹੈ ਤੇ ਜਿਹੜੀ ਸਜ਼ਾ ਕਹਿਣਗੇ ਉਹ ਲਊਂਗਾ। ਐਵੇਂ ਘੁੱਗੀਆਂ ਮਾਰ ਕੇ ਵੀ ਵੀਜ਼ਾ ਲੱਗ ਗਿਆ। ਆ ਪਿੱਛੇ ਜੇ ਆਈ ਨਹੀਂ ਇੱਕ ਉਹ ਬੀਬੀ ਦੀ ਇੰਟਰਵਿਊ ਜਿਹੜੀ ਹੁਣ ਬਾਬਾ ਦੀਪ ਸਿੰਘ ਜੀ ਦਰ ਨਾਲ ਜੁੜੀ ਆ, ਉਹਨੇ ਆਪ ਕਿਹਾ ਨਾ ਇਹ ਵੀ ਮੈਨੂੰ ਵੀ ਬੜਾ ਭੁਲੇਖਾ ਸੀ ਪਰ ਖੁੱਲ ਗਈਆਂ ਅੱਖਾਂ ਹੁਣ।
ਹੂੰ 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 ਜੀ ਜੀ ਹੂੰ ਜੀ।
ਤੋ ਇਸ ਕਰਕੇ ਸਭ ਪਖੰਡ ਹੈ ਯਾਰ।